ਅੱਜ ਹੁਸ਼ਿਆਰਪੁਰ 'ਚ ਕਾਂਗਰਸ ਦੀ ਰੈਲੀ ਸ਼ਕਤੀ ਮੰਦਰ ਹੁਸ਼ਿਆਰਪੁਰ 'ਚ ਹੋਈ, ਜਿਸ ਵਿੱਚ ਕਾਂਗਰਸ ਦੇ ਪੰਜਾਬ ਪ੍ਰਭਾਰੀ ਦੇਵੇਂਦਰ ਜਾਦਵ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਰੈਲੀ ਦੌਰਾਨ ਕਾਂਗਰਸੀ ਆਗੂ ਅਤੇ ਵਰਕਰ ਉਸ ਵਕਤ ਠੱਗੇ ਗਏ ਜਦੋਂ ਰੈਲੀ ਦਾ ਹਿੱਸਾ ਬਣਨ ਆਏ ਵਰਕਰਾਂ ਤੇ ਆਗੂਆਂ ਦੇ ਚੋਰਾਂ ਨੇ ਮੋਬਾਈਲ ਫੋਨ ਚੋਰੀ ਕਰ ਲਏ ਤੇ ਸਰਪੰਚ ਦਾ ਹਜ਼ਾਰਾਂ ਦੀ ਨਕਦੀ ਨਾਲ ਭਰਿਆ ਨੋਟਾਂ ਵਾਲਾ ਬਟੂਆ ਵੀ ਮਾਰ ਲਿਆ, ਜਿਸ ਤੋਂ ਬਾਅਦ ਸਾਰੀ ਰੈਲੀ 'ਚ ਚੋਰਾਂ ਦੀ ਹੀ ਚਰਚਾ ਛਿੜ ਗਈ ਤੇ ਇਸ ਦੌਰਾਨ ਕਾਂਗਰਸੀ ਵੀ ਆਪਣੇ ਨਾਲ ਹੋਈਆਂ ਠੱਗੀਆਂ ਤੋਂ ਨਿਰਾਸ਼ ਨਜ਼ਰ ਆਏ। ਜਾਣਕਾਰੀ ਦਿੰਦਿਆਂ ਵੱਖ-ਵੱਖ ਪੀੜਤਾਂ ਨੇ ਦੱਸਿਆ ਕਿ ਉਹ ਰੈਲੀ 'ਚ ਭਾਗ ਲੈਣ ਲਈ ਆਏ ਸਨ, ਪਰੰਤੂ ਕੁਝ ਸਮੇਂ 'ਚ ਹੀ ਉਹਨਾਂ ਦੇ ਫੋਨ ਇੱਥੇ ਆ ਕੇ ਚੋਰੀ ਹੋ ਗਏ, ਜਿਸ ਕਾਰਨ ਉਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਹਾਲਾਂਕਿ ਦੋ ਕਾਂਗਰਸੀ ਵਰਕਰ ਤਾਂ ਮੀਡੀਆ ਤੇ ਕੈਮਰੇ ਸਾਹਮਣੇ ਬੋਲ ਪਏ, ਪਰੰਤੂ ਜ਼ਿਆਦਾਤਰ ਪੀੜਤਾਂ ਨੇ ਕੈਮਰੇ ਸਾਹਮਣੇ ਬੋਲਣ ਤੋਂ ਇਨਕਾਰ ਕਰ ਦਿੱਤਾ। ਹੱਦ ਤਾਂ ਉਦੋਂ ਹੋ ਗਈ ਜਦੋਂ ਹਲਕਾ ਚੱਬੇਵਾਲ ਦੇ ਪਿੰਡ ਠੱਕਰਵਾਲ ਦੇ ਮੌਜੂਦਾ ਸਰਪੰਚ ਦਾ ਚੋਰ ਵੱਲੋਂ ਹਜ਼ਾਰਾਂ ਦੀ ਨਕਦੀ ਨਾਲ ਭਰਿਆ ਹੋਇਆ ਬਟੂਆ ਹੀ ਮਾਰ ਲਿਆ ਗਿਆ। ਸਰਪੰਚ ਨੇ ਦੱਸਿਆ ਕਿ ਬਟੂਏ 'ਚ ਕਰੀਬ 22,000 ਦੀ ਨਕਦੀ ਸੀ ਤੇ ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ। HoshiarpurNews ਦੇ ਨਾਲ ਚੇਤਨ ਕਸ਼ਪ ਦੀ ਰਿਪੋਰਟ।
ਜੀ ਤੁਹਾਡਾ ਕਿੱਥੋਂ ਆਏ ਹੋ ਤੁਸੀਂ?
ਕਾਂਤਾ ਦੇਵੀ। ਤਲਵਾੜੇ ਤੋਂ।
ਤਲਵਾੜੇ ਤੋਂ। ਕੀ ਗੱਲ ਹੋਈ ਇੱਥੇ ਹੁਣ?
ਅਸੀਂ ਰੋਟੀ ਖਾਣ ਲੱਗੇ ਸੀਗੇ ਉਹ ਕਿਸੇ ਨੇ ਜੇਬ ਚੋਂ ਫੋਨ ਕੱਢ ਲਿਆ।
ਤੁਹਾਡਾ ਫੋਨ ਚੋਰੀ ਹੋਇਆ ਜੀ? ਕਿਹੜਾ ਫੋਨ ਸੀਗਾ?
ਰੈਡਮੀ।
ਕਿੰਨੇ ਕੁ ਦਾ ਸੀਗਾ ਜੀ?
ਇਹਨਾਂ ਦਾ ਵੀ ਹੋਇਆ ਭਾਈ ਇਹਨਾਂ ਦਾ।
ਤੇ ਹੋਰ ਵੀ ਕਿਸੇ ਦਾ ਹੋਇਆ ਚੋਰੀ?
ਹਾਂਜੀ, ਇੱਕ ਘੁਆਲਾ ਤੋਂ ਸਾਡੇ ਨਾਲ ਭਾਜੀ ਹੈਗੇ, ਇਹਨਾਂ ਦੇ ਵੀ ਨਾਲ ਹੀ ਰੋਟੀ ਖਾਂਦੇ ਇਹਨਾਂ ਦਾ ਵੀ ਚੋਰੀ ਹੋਇਆ।
ਲੱਗਦਾ ਨਹੀਂ ਰੈਲੀ ਮਹਿੰਗੀ ਪੈ ਗਈ?
ਹਾਂਜੀ।
ਕਿੰਨਾ ਕੁ ਮਹਿੰਗਾ ਸੀਗਾ ਜੀ ਫੋਨ?
12,000 ਦਾ ਸੀਗਾ।
ਹੁਣ ਦੱਸੋਗੇ ਪ੍ਰਧਾਨ ਸਾਹਿਬ ਨੂੰ ਰੈਲੀ 'ਚ ਫੋਨ ਚੋਰੀ ਹੋ ਗਿਆ?
ਪ੍ਰਧਾਨ ਨੂੰ ਹੁਣ ਕਿੱਥੇ ਮੰਗਣਗੇ, ਸਾਨੂੰ ਤਾਂ ਸੱਦ ਲਿਆ, ਸਾਡਾ ਤਾਂ ਨੁਕਸਾਨ ਹੋ ਹੀ ਗਿਆ।
ਕਿਹਦੇ ਨਾਲ ਆਏ ਆ ਤੁਸੀਂ?
ਅਸੀਂ ਆਏ ਡੋਗਰਾ ਸਾਹਿਬ ਦੇ।
ਅੱਛਾ, ਦਸੂਹੇ ਤੋਂ ਆਏ ਹੋ? ਠੀਕ ਆ ਜੀ। ਜਿਹੜਾ ਦੂਜੇ ਬੰਦੇ ਦਾ ਹੋਇਆ ਉਹ ਕਿੱਥੋਂ ਦੇ ਰਹਿਣ ਵਾਲੇ ਨੇ?
ਉਹ ਵੀ ਉਹ ਸਾਡੇ
ਉਹਨਾਂ ਦਾ ਕਿਹੜਾ ਫੋਨ ਸੀਗਾ?
ਉਹਨਾਂ ਦਾ ਵੀ ਰੈਡਮੀ ਸੀ।
ਠੀਕ ਹੈ। ਭਾਜੀ, ਕਿਆ ਨਾਮ ਹੈ ਜੀ?
ਸਰ, ਮੇਰਾ ਨਾਮ ਜੀ ਰਮੇਸ਼ ਕੁਮਾਰ ਬਾਵਾ, ਸਾਬਕਾ ਸਰਪੰਚ ਪਿੰਡ ਘਗਵਾਲ, ਕੰਸਟੀਚੁਐਂਸੀ ਦਸੂਹਾ।
ਠੀਕ ਆ ਜੀ, ਇੱਥੇ ਰੈਲੀ ਚ ਆਏ ਸੀਗੇ, ਕੀ ਹੋਇਆ ਹੁਣ?
ਇੱਥੇ ਆਏ ਮਹਾਰਾਜ ਡੋਗਰਾ ਸਾਹਿਬ ਦੀ ਰੈਲੀ ਵਿੱਚ ਤੇ ਫੋਨ ਚੋਰੀ ਹੋ ਗਿਆ।
ਕਿਹੜਾ ਫੋਨ ਸੀਗਾ ਜੀ?
ਰੀਅਲਮੀ ਦਾ।
ਫੋਨ ਰੀਅਲਮੀ ਦਾ।
ਰੀਅਲਮੀ ਦਾ।
ਕਿੰਨੇ ਕੁ ਦਾ ਸੀਗਾ ਜੀ?
15,000 ਦਾ ਫੋਨ ਹੈ ਜੀ।
ਹੁਣ ਦੱਸਿਆ ਪ੍ਰਧਾਨ ਜੀ ਨੂੰ ਤੁਸੀਂ ਕਿ ਫੋਨ ਚੋਰੀ ਹੋ ਗਏ ਸਾਡੇ?
ਮੇਰੀ ਗੱਲ ਉਹਨਾਂ ਨਾਲ।
ਕੀ ਕਹਿੰਦੇ ਇਹ?
ਕੀ ਕਹਿੰਦੇ, ਲੈ ਦਿੰਦੇ ਆ? ਰੈਲੀ ਮਹਿੰਗੀ ਪੈ ਗਈ।
ਮਹਿੰਗੀ ਪੈ ਗਈ ਰੈਲੀ।
ਦੇਖੋ ਜੀ, ਰੈਲੀ ਮਹਿੰਗੀ ਨਹੀਂ, ਬਹੁਤ ਜ਼ਿਆਦਾ ਮਹਿੰਗੀ ਪੈ ਗਈ।
ਕਹਿੰਦੇ ਹੋਰ ਕਿਸੇ ਦਾ ਵੀ ਚੋਰੀ ਹੋਇਆ ਫੋਨ?
ਹਾਂਜੀ।
ਹੋਰ ਵੀ ਹੋਇਆ ਚੋਰੀ ਕਿਸੇ ਦਾ ਫੋਨ?
ਬਿਲਕੁਲ, ਤੁਸੀਂ ਲੇਡੀਜ਼ ਨਾਲ ਗੱਲ ਕੀਤੀ, ਉਹ ਵੀ ਸਾਡੇ ਉੱਤੇ ਦਤਾਰਪੁਰ ਦੇ ਸਾਡੇ ਗੁਆਂਢੀ, ਉਹਨਾਂ ਦਾ ਵੀ ਚੋਰੀ ਹੋਇਆ।
ਕੀ ਕਹਿਣਾ ਚਾਹੁੰਦੇ ਹੋ, ਰੈਲੀ ਤੇ ਆਏ ਸੀਗੇ ਇੱਥੇ ਇਕੱਠ ਕਰਨ ਨੂੰ ਤੁਹਾਨੂੰ ਸੱਦਿਆ ਹੈਗਾ, ਉਲਟਾ ਨੁਕਸਾਨ ਹੋ ਗਿਆ ਜੀ ਹਜ਼ਾਰਾਂ ਦਾ।
ਦੇਖੋ ਜੀ, ਹੁਣ ਜਿਹੜਾ ਨੁਕਸਾਨ ਹੈ, ਅਸੀਂ ਤਾਂ ਕਹਿੰਦੇ ਜਿਹਨੇ ਫੋਨ ਕੱਢਿਆ ਭਾਈ ਉਹ ਵੀ ਬਸਦਾ ਰਸਦਾ ਰਹੇ, ਉਹਦਾ ਵੀ ਪਰਿਵਾਰ ਹੈ, ਜਿਹੜੀ ਇਹ ਸਾਡੀ ਮਿਹਨਤ ਦੀ ਕਮਾਈ ਉਹਨੇ ਲਈ ਪੈਣੀ ਤਾਂ ਉਹਦੇ ਤੇ ਵੀ ਹੈਗੀ ਕਿਤੇ ਨਾ ਕਿਤੇ ਜਾ ਕੇ ਜ਼ਰੂਰ ਹੈ।
ਠੀਕ ਹੈ।
ਇਹ ਜਿਹੜੇ ਚੋਰ ਹੈਗੇ ਆ, ਕਰਦੇ ਤਾਂ ਉਹ ਆਪਣੇ ਰੋਜੀ ਵਾਸਤੇ ਹੈ, ਪਰ ਸੁਖੀ ਉਹ ਵੀ ਨਹੀਂ ਰਹਿੰਦੇ।
ਉਹਦਾ ਲੱਭਿਆ ਕਿਤੇ ਆਲੇ ਦੁਆਲੇ ਤੁਸੀਂ ਕਿਤੇ?
ਭਾਜੀ ਲੱਭਿਆ ਫੋਨ ਕਿੱਥੋਂ ਲੱਭਣਾ, ਉੱਥੇ ਬਸ ਰੋਟੀ ਲੈਂਦੇ ਲੈਂਦੇ ਫੋਨ ਜੇਬ ਚੋਂ ਕੱਢ ਲਿਆ।
ਫੜ ਲਿਆ ਫੋਨ।
ਠੀਕ।
ਪਰ ਬੜੀ ਚੋਰਾਂ ਵਾਸਤੇ, ਇਹਨਾਂ ਚੋਰਾਂ ਵਾਸਤੇ ਬਹੁਤ ਮਾੜੀ ਗੱਲ ਹੈ।
ਹਾਂਜੀ,
ਇਹਨਾਂ ਸਾਲਿਆਂ ਨੂੰ ਇੱਕ ਤਾਂ ਕੀੜੇ ਪੈਂਦੇ ਆ ਨਾ, ਇਹਨਾਂ ਨੇ ਕੁੱਤੇ ਦੀ ਮੌਤ ਤੇ ਮਰਨਾ ਇਹਨਾਂ ਨੇ। ਇਹ ਸਾਡੀ ਨੇ ਮਿਹਨਤ ਦੀ ਕਮਾਈਆਂ ਲੈਂਦੇ ਆ ਨਾ, ਕੁੱਤੇ ਦੀ ਮੌਤ ਮਰਨਾ, ਕੁੱਤੇ ਦੀ ਮੌਤ ਇਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਮੇਰਾ ਨਾਂ ਜਸਵਿੰਦਰ ਸਿੰਘ ਜੀ, ਮੈਂ ਸਰਪੰਚ ਠੱਕਰਵਾਲ।
ਅੱਛਾ, ਸਰਪੰਚ ਸਾਹਿਬ ਤੁਸੀਂ ਪਿੰਡ ਟੱਕਰਵਾਲ ਦੇ?
ਹਾਂਜੀ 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 ਹਾਂਜੀ।
ਕੀ ਹੋਇਆ ਜੀ? ਪਰਸ ਚੋਰੀ ਹੋਇਆ ਤੁਹਾਡਾ?
ਪਰਸ ਚੋਰੀ ਹੋ ਗਿਆ।
ਕਿੰਨੇ ਕੁ ਪੈਸੇ ਸੀਗੇ ਵਿੱਚ?
ਕੁਛ 20-22 ਹਜ਼ਾਰ ਰੁਪਈਆ ਸੀਗਾ। ਮੈਂ ਕੁਛ ਸਮਾਨ ਲੈਣਾ ਸੀ, ਹੁਸ਼ਿਆਰਪੁਰ ਨੂੰ ਆਇਆ ਸੀਗਾ। ਚਲੋ ਮੈਂ ਕਿਹਾ ਨਾਲੇ ਸਮਾਨ ਲੈ ਆਓ, ਨਾਲੇ ਪ੍ਰੋਗਰਾਮ ਤੇ ਆ ਜਾਂਦੇ ਆ।
ਕਿਸ ਤਰ੍ਹਾਂ ਵੇਖਦੇ ਹੋ ਅੱਜ ਕਾਂਗਰਸ ਦੀ ਰੈਲੀ ਨੂੰ? ਚੋਰਾਂ ਦੀ ਚਾਂਦੀ ਹੋਈ ਪਈ ਹੈ ਕਿ 7-8 ਫੋਨ ਵੀ ਬੰਦਿਆਂ ਦੇ ਕੱਢ ਲਏ ਗਏ ਆ।
ਚਲੋ ਇਹ ਪਹਿਲਾ ਕੰਮ ਨਹੀਂ ਵੈਸੇ ਅੱਜ ਕੀਤਾ, ਸਾਨੂੰ ਹੀ ਭੁੱਲ ਗਿਆ, ਨਹੀਂ ਤਾਂ ਚੋਰਾਂ ਤੋਂ ਬਚੀਦਾ ਆ। ਰੈਲੀ ਕਾਫੀ ਆਉਂਦੇ ਰਹਿੰਦੇ ਆ। ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਵੀ ਆ, ਸਾਨੂੰ ਪਤਾ ਚੋਰੀ ਹੁੰਦੀ ਆ, ਪਰ ਅੱਜ ਜਿਹੜਾ ਚੀਜ਼ ਜਾਣੀ ਹੁੰਦੀ ਚਲੇ ਜਾਂਦੀ ਆ ਉਹ।
ਕਿੰਨਾ ਕੁ ਨੁਕਸਾਨ ਹੋਇਆ ਜੀ? ਪਰਸ ਵਿੱਚ ਹੋਰ ਜ਼ਰੂਰੀ ਕਾਗਜ਼ਾਤ ਵੀ ਸੀਗੇ?
ਨਹੀਂ, ਪੈਸੇ ਦੇ ਕਾਗਜ਼ਾਤ ਨਹੀਂ ਸੀ, 20-22 ਹਜ਼ਾਰ ਰੁਪਈਆ ਸੀਗਾ।
ਠੀਕ ਆ। ਕੀਤੀ ਗੱਲਬਾਤ ਕਿਸੇ ਨਾਲ?
ਨਹੀਂ, ਮੋਬਾਈਲ ਬਚ ਗਿਆ, ਮੋਬਾਈਲ ਸਾਈਡ ਤੇ ਸੀ।
ਗੱਲਬਾਤ ਕੀਤੀ ਕਿਸੇ ਨੇ ਅੰਦਰ ਆਪਣੀ ਹਾਈ ਕਮਾਂਡ ਨਾਲ, ਪ੍ਰਧਾਨ ਪ੍ਰਧੂਨ ਨਾਲ, ਜਾਂ ਕੋਈ ਉੱਥੇ ਸੁਰੱਖਿਆ ਵਧਾਈ ਜਾਵੇ ਜਾਂ ਕੁਛ ਕਿੱਦਾਂ?
ਨਹੀਂ, ਚਲੋ ਹੁਣ ਜਿਹੜੀ ਚੀਜ਼ ਗੁੰਮ ਹੋਵੇ, ਹਾਈ ਕਮਾਨ ਸੁਰੱਖਿਆ ਹੁਣ ਕੀ ਵਧਾਉਣੀ ਇਸ ਚੋਰਾਂ ਦੀ? ਚੋਰ ਵਿੱਚੇ ਹੀ ਹੁੰਦੇ ਆ, ਚੋਰ ਵਿੱਚ। ਮੇਰੇ ਨਾਲ ਜਸਵਿੰਦਰ ਸਿੰਘ ਜੀ, ਸਰਪੰਚ ਠੱਕਰਵਾਲ।